ਸਤਿ ਸ਼੍ਰੀ ਅਕਾਲ ਜੀ, Speaking Stories channel ਤੇ ਤੁਹਾਡਾ ਸਵਾਗਤ ਹੈ। ਤਾਂ ਬਲਰਾਜ ਪਰਮ ਦੇ ਮੌਤ ਦੀ ਖਬਰ ਲੈ ਕੇ ਉਸ ਦੇ ਪਿੰਡ ਪਹੁੰਚ ਜਾਂਦਾ ਹੈ। ਸ਼ਹਿਰੋਂ ਤੁਰਨ ਲੱਗੇ ਗੁਰਸੇਵਕ ਨੇ ਬਲਰਾਜ ਨੂੰ ਜੇਲਮ ਬਾਰੇ ਵੀ ਦੱਸਿਆ ਸੀ। ਜੇਲਮ ਪਰਮ ਦੀ ਮੰਗੇਤਰ ਸੀ। ਪਰਮ ਤੇ ਜੇਲਮ ਦਾ ਰਿਸ਼ਤਾ ਬਚਪਨ ਵਿੱਚ ਹੀ ਪੱਕਾ ਕਰ ਦਿੱਤਾ ਗਿਆ ਸੀ। ਜੇਲਮ ਅਕਸਰ ਪਰਮ ਦੇ ਘਰ ਉਸ ਦੇ ਮਾਪੇ ਤੇ ਉਸ ਦੀਆਂ ਭੈਣਾਂ ਨੂੰ ਮਿਲਣ ਆਇਆ ਕਰਦੀ ਸੀ। ਪਰਮ ਦੇ ਪਿਤਾ ਦਰਸ਼ਨ ਸਿੰਘ ਜੀ ਨੇ ਪਿੰਡ ਦੇ ਲਾਲਾ ਜਗਤ ਨਾਰਾਇਣ ਤੋਂ ਨੱਬੇ ਹਜ਼ਾਰ ਰੁਪਏ ਦਾ ਕਰਜ਼ਾ ਲਿਆ ਹੋਇਆ ਸੀ। ਇਹ ਕਰਜ਼ਾ ਦਰਸ਼ਨ ਸਿੰਘ ਜੀ ਨੇ ਆਪਣੇ ਚੰਗੇ ਮਾੜੇ ਦਿਨ ਕੱਟਣ ਲਈ ਸਮੇਂ-ਸਮੇਂ ਤੇ ਲਾਲਾ ਜਗਤ ਨਾਰਾਇਣ ਤੋਂ ਲਿਆ ਸੀ। ਇਸ ਕਰਜ਼ੇ ਦੇ ਬਦਲੇ ਦਰਸ਼ਨ ਸਿੰਘ ਜੀ ਨੇ ਆਪਣੇ ਘਰ ਦੇ ਕਾਗਜ਼ ਲਾਲਾ ਕੋਲ ਗਿਰਵੀ ਰੱਖੇ ਹੋਏ ਸਨ। ਹੁਣ ਲਾਲਾ ਜਗਤ ਨਾਰਾਇਣ ਰਾਤ ਬਰਾਤੇ ਆਪਣਾ ਕਰਜ਼ਾ ਮੰਗਣ ਦਰਸ਼ਨ ਸਿੰਘ ਜੀ ਦੇ ਘਰ ਆ ਜਾਇਆ ਕਰਦਾ। ਉਹ ਦਰਸ਼ਨ ਸਿੰਘ ਜੀ ਨੂੰ ਕਹਿੰਦਾ ਕਿ ਜਾਂ ਤਾਂ ਉਹ ਕਰਜ਼ਾ ਮੋੜ ਦੇਣ ਤੇ ਜਾਂ ਫਿਰ ਘਰ ਖਾਲੀ ਕਰ ਦੇਣ। ਨੱਬੇ ਹਜ਼ਾਰ ਵਿੱਚ ਲੱਖਾਂ ਦੀ ਜ਼ਮੀਨ ਲਾਲਾ ਦੇ ਹੱਥ ਲੱਗ ਰਹੀ ਸੀ। ਜਿਸ ਘਰ ਦਰਸ਼ਨ ਸਿੰਘ ਜੀ ਨੇ ਆਪਣੀ ਕੁੜੀ ਸੀਰਤ ਦਾ ਰਿਸ਼ਤਾ ਪੱਕਾ ਕੀਤਾ ਸੀ, ਉਹ ਪਰਿਵਾਰ ਵੀ ਦਾਜ ਦਾ ਬਹੁਤ ਲਾਲਚੀ ਸੀ। ਮੁੰਡੇ ਵਾਲੇ ਦਰਸ਼ਨ ਸਿੰਘ ਜੀ ਨੂੰ ਆ ਕੇ ਕਹਿੰਦੇ ਸਨ ਕਿ ਉਹਨਾਂ ਦੇ ਮੁੰਡੇ ਨੂੰ ਕਈ ਇਹੋ ਜਿਹੇ ਰਿਸ਼ਤੇ ਮਿਲ ਰਹੇ ਹਨ ਜਿੱਥੇ ਮੂੰਹ ਮੰਗਿਆ ਦਾਜ ਦੇਣ ਲਈ ਲੋਕ ਤਿਆਰ ਹਨ। ਜੇ ਦਰਸ਼ਨ ਸਿੰਘ ਜੀ ਦਾਜ ਨਹੀਂ ਦੇ ਸਕਦੇ ਤਾਂ ਉਹ ਸੀਰਤ ਦਾ ਰਿਸ਼ਤਾ ਤੋੜਨ ਲਈ ਤਿਆਰ ਹਨ। ਪਰ ਮੁੰਡੇ ਵਾਲਿਆਂ ਨੂੰ ਦਰਸ਼ਨ ਸਿੰਘ ਜੀ ਇਹੀ ਕਹਿੰਦੇ ਸਨ ਕਿ ਉਹ ਉਹਨਾਂ ਦੀ ਹਰ ਮੰਗ ਪੂਰੀ ਕਰਨਗੇ, ਪਰ ਰਿਸ਼ਤਾ ਨਹੀਂ ਟੁੱਟਣਾ ਚਾਹੀਦਾ। ਪਰਮ ਦੀ ਮਾਂ ਹਰਚਰਨ ਕੌਰ ਉਸ ਸ਼ਾਮ ਦਰਸ਼ਨ ਸਿੰਘ ਜੀ ਦੇ ਕੋਲ ਬੈਠੀ ਸੀ। ਉਸਨੇ ਦਰਸ਼ਨ ਸਿੰਘ ਜੀ ਨੂੰ ਕਿਹਾ ਕਿ ਕੀ ਉਹ ਇਹਨਾਂ ਦਾਜ ਦੇ ਲੋਭੀਆਂ ਦੇ ਕੋਲ ਸੀਰਤ ਨੂੰ ਤੋਰ ਕੇ ਠੀਕ ਕਰ ਰਹੇ ਹਨ? ਤਾਂ ਦਰਸ਼ਨ ਸਿੰਘ ਜੀ ਕਹਿਣ ਲੱਗੇ ਕਿ ਕੁੜੀ ਦਾ ਰਿਸ਼ਤਾ ਜਿੱਥੇ ਵੀ ਕਰਾਂਗੇ, ਦਾਜ ਤਾਂ ਦੇਣਾ ਹੀ ਪਏਗਾ। ਉਹ ਦੋਵੇਂ ਇਹ ਗੱਲਾਂ ਕਰ ਹੀ ਰਹੇ ਸਨ ਕਿ ਇੰਨੇ ਨੂੰ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ। ਰਾਤ ਹੋ ਚੁੱਕੀ ਸੀ। ਰਾਤ ਦੇ ਤਕਰੀਬਨ ਅੱਠ ਵਜੇ ਸਨ। ਦਰਸ਼ਨ ਸਿੰਘ ਜੀ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ। ਉਹਨਾਂ ਨੂੰ ਹਨੇਰੇ ਵਿੱਚ ਇੱਕ ਨੌਜਵਾਨ ਖੜਾ ਦਿਖਾਈ ਦਿੱਤਾ। ਦਰਸ਼ਨ ਸਿੰਘ ਜੀ ਦੇ ਮੂੰਹੋਂ ਆਪ ਮੁਹਾਰੇ ਹੀ ਨਿਕਲ ਗਿਆ, "ਪਰਮ।" ਜਦੋਂ ਹਨੇਰੇ ਤੋਂ ਥੋੜਾ ਜਿਹਾ ਰੋਸ਼ਨੀ ਦੇ ਵਿੱਚ ਉਹ ਨੌਜਵਾਨ ਆਇਆ ਤਾਂ ਉਹ ਬਲਰਾਜ ਸੀ। ਦਰਸ਼ਨ ਸਿੰਘ ਜੀ ਨੂੰ ਬਲਰਾਜ ਨੇ ਦੱਸਿਆ ਕਿ ਉਹ ਸਾਊਦੀ ਅਰਬ ਤੋਂ ਆਇਆ ਹੈ ਤੇ ਉਹ ਪਰਮ ਦਾ ਦੋਸਤ ਹੈ।
ਉਹ ਪਰਮ ਦਾ ਸੁਨੇਹਾ ਲੈ ਕੇ ਆਇਆ ਹੈ। ਇਹ ਸੁਣਦੇ ਸਾਰ ਦਰਸ਼ਨ ਸਿੰਘ ਤੇ ਹਰਚਰਨ ਕੌਰ ਨੇ ਖੁਸ਼ੀ-ਖੁਸ਼ੀ ਬਲਰਾਜ ਨੂੰ ਅੰਦਰ ਬੁਲਾ ਕੇ ਕੁਰਸੀ ਤੇ ਬਿਠਾਇਆ। ਹਰਚਰਨ ਕੌਰ ਬਲਰਾਜ ਨੂੰ ਪੁੱਛਣ ਲੱਗੀ ਕਿ ਉਸਦੇ ਪੁੱਤ ਦਾ ਸਾਊਦੀ ਅਰਬ ਦੇ ਵਿੱਚ ਕੀ ਹਾਲ ਹੈ। ਬਲਰਾਜ ਸੋਚਣ ਲੱਗਿਆ ਕਿ ਸ਼ਾਇਦ ਇਹੀ ਸਹੀ ਸਮਾਂ ਹੈ ਜਦੋਂ ਉਸ ਨੂੰ ਪਰਮ ਦੀ ਮੌਤ ਦਾ ਸੱਚ ਉਸਦੇ ਮਾਪੇ ਨੂੰ ਦੱਸ ਦੇਣਾ ਚਾਹੀਦਾ ਹੈ, ਪਰ ਕੀ ਉਹ ਦੱਸ ਪਾਏਗਾ?